ਸਤਿ ਸ੍ਰੀ ਅਕਾਲ, ਮੈਂ ਸੁਰਿੰਦਰ ਸਿੰਘ ਢੀਂਡਸਾ, ਤੁਸੀਂ ਦੇਖ ਰਹੇ ਹੋ Dhindsa Channel. Dhindsa Channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਜੋ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ, ਬੜਾ ਮਹੱਤਵਪੂਰਨ ਹੈ। ਸੁਪਰੀਮ ਕੋਰਟ ਵੱਲੋਂ ਇੱਕ ਬਹੁਤ ਜਿਹੜੇ ਕੋਲਡ ਡਰਿੰਕ ਨੇ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਉਹਨਾਂ ਦੇ ਇੱਕ ਲੇਬਲਿੰਗ ਜਿਹੜਾ ਪਿੱਛੇ ਹੁੰਦਾ ਸੀਗਾ, ਜਿਹਨੂੰ ਐਕਸਪਾਇਰੀ ਡੇਟ ਕਹਿ ਦਈਏ, ਉਹ ਉਹਨਾਂ ਨੂੰ ਇਹ ਕਿਹਾ ਗਿਆ ਕਿ ਹੁਣ ਉਹ ਅੱਗੇ ਜ਼ਰੂਰ ਲਿਖਣ, ਤਾਂ ਜੋ ਜਿਹੜੇ ਕਸਟਮਰ ਉਹਨੂੰ ਪਰਚੇਜ਼ ਲੈਂਦੇ ਨੇ ਜਾਂ ਖਰੀਦਦੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਇਹਦੀ ਲਾਸਟ ਡੇਟ ਕਦ ਐਕਸਪਾਇਰ ਹੋਈ ਹੈ। ਤਾਂ ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਹਰਦੇਵ ਸਿੰਘ ਜੀ ਬਰਨਾਲਾ ਤੋਂ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਜੋ ਸੁਪਰੀਮ ਕੋਰਟ ਵੱਲੋਂ ਆਰਡਰ ਆਇਆ ਹੈ, ਆਖਰ ਉਹ ਲੋਕਾਂ ਦੀ ਸਿਹਤ ਨਾਲ ਕਿੰਨਾ ਕੁ ਫਾਇਦਾ ਹੋਏਗਾ ਉਹਦੇ ਨਾਲ, ਜਾਂ ਕਿਤੇ ਨਾ ਕਿਤੇ ਜੋ ਮਨਮਾਨੀਆਂ ਹਾਲ ਤੱਕ ਕੋਲਡ ਡਰਿੰਕ ਵਾਲੇ ਜਾਂ ਜਿੰਨੇ ਪ੍ਰੋਡਕਟ ਵਾਲੇ ਨੇ, ਖਾਣ ਪੀਣ ਵਾਲੇ ਫੂਡ ਜਿਹਨੂੰ ਕਹਿ ਦਈਏ, ਮਾਰਕੀਟਿੰਗ ਆ ਰਹੀਆਂ ਨੇ ਕੰਪਨੀਆਂ, ਕਿਉਂ ਆਈਆਂ ਆਪਣੇ ਮਨਮਾਨੀਆਂ ਕਰਦੀਆਂ ਰਹਿਣਗੀਆਂ? ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਸਰ ਤੁਹਾਡਾ ਤੇ ਮੇਰੇ ਵੱਲੋਂ Dhindsa Channel ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਜਿਨ੍ਹਾਂ ਨੇ ਇਹ ਮੁੱਦਾ ਲਿਆਂਦਾ ਹੈ, ਕਿਉਂਕਿ ਇਹ ਮੁੱਦਾ ਹਰੇਕ ਘਰ ਦੇ ਨਾਲ ਜੁੜਿਆ ਹੈ, ਹਿੰਦੁਸਤਾਨ ਦੇ ਹਰੇਕ ਘਰ ਪਰਿਵਾਰ ਦੇ ਬੱਚਿਆਂ ਨਾਲ ਜੁੜਿਆ ਹੈ, ਵਿਅਕਤੀ ਵੱਡਿਆਂ ਨਾਲ ਜੁੜਿਆ ਪਿਆ ਹੈ। ਕਿਉਂਕਿ ਸੁਪਰੀਮ ਕੋਰਟ ਨੇ ਇੱਕ ਬੜਾ ਵਧੀਆ ਆਦੇਸ਼ ਪਾਸ ਕੀਤਾ ਹੈ ਕਿ ਜਿਹੜੀਆਂ ਚੇਤਾਵਨੀ ਹੁੰਦੀ ਹੈ ਉਹ ਪਿੱਛੇ ਜਗ੍ਹਾ ਅੱਗੇ ਲਿਖ ਕੇ ਦੱਸੋ, ਚਾਹੇ ਉਹ ਐਕਸਪਾਇਰੀ ਡੇਟ ਹੈ, ਚਾਹੇ ਉਹ ਪ੍ਰੋਡਕਟ ਬਾਰੇ ਕੋਈ ਵੀ ਯਾਨੀ ਕਿ ਇਨਫੋਰਮੇਸ਼ਨ ਹੈ, ਉਹਨੂੰ ਅੱਗੇ ਸ਼ੋਅ ਕਰੋ। ਤੁਹਾਨੂੰ ਮੈਂ ਦੱਸ ਦੇਣਾ ਸੁਰਿੰਦਰ ਜੀ ਵੀ ਨਾ ਕੰਪਨੀਆਂ ਕੀ ਕਰਦੀਆਂ, ਆਪਣੇ ਮੁਨਾਫੇ ਦੇ ਲਈ ਚੇਤਾਵਨੀਆਂ ਪਿੱਛੇ ਰੱਖ ਦਿੰਦੀਆਂ ਤਾਂ ਕਿ ਬੱਚੇ ਤੇ ਪਰਿਵਾਰਾਂ ਨੂੰ ਉਹ ਚੇਤਾਵਨੀਆਂ ਦਿਖਣ ਨਾ ਤੇ ਉਹਨਾਂ ਦਾ ਪ੍ਰੋਡਕਟ ਜ਼ਿਆਦਾ ਮਹਿੰਗਾ ਵਿਕ ਸਕੇ। ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਇੱਕ ਉਰੇ ਐਨਰਜੀ ਡਰਿੰਕ ਹੈ ਸਟਿੰਗ, ਜੋ ਕਿ USA ਵਿੱਚ ਬੈਨ ਹੈ ਪਿਛਲੇ 2 ਸਾਲਾਂ ਤੋਂ, ਪਰ ਇੱਥੇ ਇੰਡੀਆ ਵਿੱਚ ਵਿਕ ਰਿਹਾ ਹੈ। ਹਾਲਾਂਕਿ ਇੱਕ ਰਿਪੋਰਟ ਆਈ ਹੈ WHO ਤੋਂ, ਜਿਹੜੀ ਕਿ ਬਹੁਤ ਵਧੀਆ ਇੱਕ ਚੈਰਿਟੀ ਸੰਸਥਾ ਹੈ, ਜਿਹਨੇ ਕਿ ਕਰੋਨਾ ਕਾਲ ਦਵਾਈਆਂ ਬਣਾਈਆਂ, ਉਹਨਾਂ ਨੇ ਉਹ ਬੈਨ ਕੀਤਾ ਹੋਇਆ ਹੈ। ਉਹਦੇ ਕਰਕੇ ਯਾਨੀ ਕਿ 200 ਬੱਚਾ ਅਮਰੀਕਾ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਹੋਣ ਨਿਕਾ, ਪਰ ਉਹ ਹਿੰਦੁਸਤਾਨ 'ਚ ਵਿਕ ਰਿਹਾ ਹੈ, ਕਿਉਂਕਿ ਉਹਦੇ ਵਿੱਚ ਉਹਦੇ ਅੱਗੇ ਚੇਤਾਵਨੀ ਦਿੱਤੀ ਨਹੀਂ, ਉਹਦੇ ਉੱਪਰ ਚੇਤਾਵਨੀ ਪਿੱਛੇ ਦਿੱਤੀ ਗਈ ਹੈ। ਤਾਂ ਇਹ ਹੁਣ ਹੋਰ ਦੇਖਦੇ ਆ ਵੀ ਜਿਹੜਾ ਇਹ ਆਇਆ ਹੈ, ਦੁਕਾਨਦਾਰ ਜਾਂ ਕੰਪਨੀਆਂ ਕਿੰਨਾ ਕੁ ਇਹਦੇ ਉੱਪਰ ਵਿਚਾਰ ਕਰਦੀਆਂ, ਕਿਉਂਕਿ ਇਹਨਾਂ ਕੰਪਨੀਆਂ ਨੂੰ ਬਹੁਤ ਜ਼ਿਆਦਾ ਘਾਟਾ ਪੈ ਸਕਦਾ ਹੈ।
ਜੀ, ਤਾਂ ਬਲਦੇਵ ਸਿੰਘ ਜੀ, ਮੈਂ ਤੁਹਾਨੂੰ ਇੱਕ ਇਹ ਗੱਲ ਪੁੱਛਣਾ ਚਾਹੁੰਦਾ ਕਿ ਜੇ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਜਿਵੇਂ ਫੋਰਨ ਦੀ ਗੱਲ ਕਰੀਏ, USA ਦੀ ਗੱਲ ਕਰੀਏ, ਪਰ ਇੰਡੀਆ ਦੇ ਵਿੱਚ ਕੋਈ ਵੀ ਅਗਰ ਕਾਨੂੰਨ ਬਣਦਾ ਹੈ, ਲੋਕਾਂ ਦੀ ਸਿਹਤ ਵਾਸਤੇ ਹੋਵੇ, ਲੋਕਾਂ ਦੀ ਸੁਰੱਖਿਆ ਵਾਸਤੇ ਹੋਵੇ, ਪਰ ਉਹ ਓਨਾ ਰੋਡ ਤੇ ਜਾਂ ਓਨਾ ਗਰਾਊਂਡ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ, ਜਿੰਨਾ ਕਿ ਆਪਾਂ ਅਗਰ ਫੋਰਨ ਕੰਟਰੀ ਦੇ ਕੰਪੈਰੀਜ਼ਨ ਕਰਦੇ ਹਾਂ ਉਸ ਹਿਸਾਬ ਨਾਲ। ਤੁਹਾਨੂੰ ਕੀ ਲੱਗਦਾ ਕਿ ਜੋ ਆਰਡਰ ਸੁਪਰੀਮ ਕੋਰਟ ਨੇ ਕੀਤੇ ਨੇ ਖਾਣ ਵਾਲੀ ਚੀਜ਼ਾਂ ਦੇ ਉੱਤੇ ਕਿ ਲੇਬਲ ਮੂਹਰੇ ਰੱਖੋ, ਐਕਸਪਾਇਰੀ ਡੇਟ ਮੂਹਰੇ ਰੱਖੋ, ਤਾਂ ਤੁਹਾਨੂੰ ਕੀ ਲੱਗਦਾ ਕਿ ਲੋਕ ਜਾਗਰਤ ਹੋਣਗੇ ਜਾਂ ਉਵੇਂ ਹੀ ਕਿਤੇ ਨਾ ਕਿਤੇ ਠੰਡੇ ਬਸਤੇ ਵਿੱਚ ਇਹ ਮਾਮਲਾ ਚਲਾ ਜਾਏਗਾ?
ਦੇਖੋ ਜੀ, ਲੋਕਾਂ ਦਾ ਆਪ ਜਾਗਰੂਕ ਹੋਣਾ ਪੈਣਾ ਹੈ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ, ਕਿਉਂਕਿ ਜਿਹੜੇ ਮੈਂ ਹੁਣ ਨਾਮ ਹੀ ਲੈਣਾ ਤੁਹਾਡੇ ਚੈਨਲ ਦੇ ਰਾਹੀਂ, ਕਿਉਂਕਿ ਹਰੇਕ ਸਾਡੀ ਜ਼ਿੰਦਗੀ ਨਾਲ ਖਿਲਵਾੜ ਵਾਲਾ ਮਸਲਾ ਤੁਸੀਂ ਉਠਾਇਆ, ਤੁਹਾਡਾ ਬਹੁਤ ਸ਼ੁਕਰੀਆ ਹੈ, ਕਿਉਂਕਿ ਵੱਡੇ ਵੱਡੇ ਕੰਪਨੀਆਂ ਟਾਟਾ, ਅੰਬਾਨੀ, ਇਹ ਉਹ ਬਹੁਤ ਅਜਿਹੀਆਂ ਕੰਪਨੀਆਂ ਨੇ ਜਿਹੜੇ ਕਿ ਇਹ ਕਾਨੂੰਨ ਨਹੀਂ ਚੱਲਣ ਦੇਣਗੀਆਂ ਔਰ ਇਹਨਾਂ ਨਾਲ ਭਾਰਤ ਸਰਕਾਰ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ, ਤਾਂ ਸਰਕਾਰਾਂ ਵੀ ਇਹਦੇ ਵਿੱਚ ਢਿੱਲੇ ਮੱਸੇ ਇਹ ਪਾਉਣ ਦੇ ਪ੍ਰਯਤਨ ਕਰਨਗੀਆਂ। ਪਰ ਹੁਣ ਦੇਖਣਾ ਹੈ ਕਿ ਜਿਹੜਾ ਮੁੱਦਾ ਤੁਸੀਂ ਚੱਕਿਆ ਹੈ, ਵੀ ਉਹ ਲੋਕਾਂ ਨੂੰ ਆਪ ਜਾਗਰੂਕ ਹੋਣਾ ਪੈਣਾ ਹੈ। ਅਸੀਂ ਇਹੀ ਬੇਨਤੀ ਕਰਾਂਗੇ ਤੁਹਾਡੇ ਦਰਸ਼ਕਾਂ ਨੂੰ ਵੀ ਇਹਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰੋ ਤਾਂ ਕਿ ਜਿਹੜਾ ਮੁੱਦਾ ਤੁਸੀਂ ਚੱਕਿਆ ਹੈ ਇਹਦਾ ਲੋਕਾਂ ਨੂੰ, ਆਮ ਲੋਕਾਂ ਨੂੰ ਫਾਇਦਾ ਮਿਲ ਸਕੇ।
ਜੀ ਬਿਲਕੁਲ। ਤਾਂ ਤੁਸੀਂ ਦੇਖਿਆ ਹੋਣਾ ਕਿ ਅਗਰ ਆਪਾਂ ਖਾਣ ਪੀਣ ਦੀ ਚੀਜ਼ਾਂ ਦੀ ਗੱਲ ਕਰ ਲੈਂਦੇ ਆ ਤਾਂ ਕੁਝ ਇਹ ਵੀ ਇੱਕ ਪਿੱਛੇ ਮਾਮਲਾ ਸੀਗਾ ਕਿ ਜਿਹਨੂੰ ਕਹਿੰਦੇ ਪੋਲੀਥੀਨ, ਪੋਲੀਥੀਨ ਦੇ ਜਿਹੜੇ ਲਿਫਾਫੇ ਨੇ ਉਹ ਬੰਦ ਕੀਤੇ ਗਏ ਸੀ।
ਜੀ
ਪਰ ਜੇ ਮੈਂ ਗੱਲ ਕਰਾਂ ਕੁਰਕੁਰੇ ਦੀ ਗੱਲ ਕਰ ਲੈਣਾ ਜਾਂ ਕੋਈ ਐਸੇ ਖਾਣ ਪੀਣ ਦੇ ਜਿਹਨੂੰ ਉਹ ਹੁਣ ਵੀ ਦੇਖੋ ਪ੍ਰੋਡਕਟ ਆ ਜਿਹੜਾ ਜਾਂ ਪੋਲੀਥੀਨ ਹੈ, ਉਹ ਹੁਣ ਵੀ ਉਹਦੇ ਵਿੱਚ ਪੈਕ ਹੋ ਕੇ ਆ ਰਿਹਾ। ਜਿਵੇਂ ਕੁਰਕੁਰੇ ਦੀ ਗੱਲ ਕਰ ਲੈਣਾ ਜਾਂ ਜਿੰਨੇ ਅੱਜ ਕੱਲ੍ਹ ਬੱਚੇ ਖਾਂਦੇ ਨੇ, ਉਹ ਤਾਂ ਤੁਸੀਂ ਕੀ ਕਹਿੰਦੇ ਹੋ ਕਿ ਉਹ ਵੀ ਕਿਤੇ ਨਾ ਕਿਤੇ ਬੰਦ ਹੋਣੇ ਚਾਹੀਦੇ ਨੇ?
ਜੀ ਜੀ ਦੇਖੋ, ਇਹ ਬੈਨ ਕੀਤੇ ਸੀ ਗਵਰਨਮੈਂਟ ਨੇ, ਕੁਝ ਸਮਾਂ ਹੋਏ ਸੀ, ਨਕੇਲ ਕੱਸੀ ਗਈ ਸੀ, ਪਰ ਨਾ ਕੰਪਨੀਆਂ ਨੇ ਆਪਣਾ ਇੱਕ ਹਥਿਆਰ ਵਰਤਿਆ, ਉਹ ਵੀ ਸੁਪਰੀਮ ਕੋਰਟ 'ਚ। ਤੇ ਹਥਿਆਰ ਕੀ ਵਰਤਿਆ ਵੀ ਜਿਹੜੇ ਜਿਵੇਂ ਤੁਸੀਂ ਕੁਰਕੁਰੇ ਕਹਿ ਰਹੇ ਹੋ, ਚਿਪਸ ਕਹਿ ਰਹੇ ਹੋ, ਵੀ ਇਹਨਾਂ ਦੀ ਜਿਹੜੀ ਮਿਆਦ ਹੁੰਦੀ ਹੈ ਉਹ 10 ਦਿਨ ਹੁੰਦੀ ਹੈ। ਉਹ ਕਹਿੰਦੇ ਵੀ ਜੇਕਰ ਅਸੀਂ ਇਹਨਾਂ ਨੂੰ ਵੀ ਪੈਕਿੰਗ ਕਾਗਜ਼ਾਂ ਵਿੱਚ ਕਰਾਂਗੇ ਤਾਂ ਇਹ 2 ਦਿਨ 3 ਦਿਨ ਖਰਾਬ ਹੋ ਜਾਣਗੇ। ਤਾਂ ਇਸ ਕਰਕੇ ਸੁਪਰੀਮ ਕੋਰਟ ਨੇ ਇੱਕ ਆਰਡਰ ਤੈਅ ਕੀਤਾ ਵੀ ਤੁਸੀਂ ਹਾਂ ਪਲਾਸਟਿਕ ਵੇਚ ਸਕਦੇ ਹੋ, ਪਰ ਉਹਦਾ ਫਾਇਦਾ ਉਠਾ ਰਹੇ ਨੇ ਆਮ ਦੁਕਾਨਦਾਰ, ਜਿਹੜੇ ਕਿ ਹੁਣ ਡੈਰੀਆਂ ਤੇ ਲਾ ਲਓ, ਕੋਈ ਦੁਕਾਨਦਾਰ ਆਮ ਕਰਿਆਨੇ ਲੈ ਲਓ, ਉਹ ਵੀ ਪਲਾਸਟਿਕ ਦੀ ਵਰਤੋਂ ਕਰ ਰਹੇ ਨੇ ਕਿ ਪਲਾਸਟਿਕ ਜਿਹੜਾ ਗਲਦਾ ਨਹੀਂ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ। ਇਹ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਠੀਕ ਹੈ, ਤੁਸੀਂ ਕੁਰਕੁਰੇ ਵਗੈਰਾ ਖਾਓ, ਪਰ ਉਹ ਜਿਹੜਾ ਪੋਲੀਥੀਨ ਹੈ ਉਹਨੂੰ ਵੇਸਟ ਕਰ ਦਿਓ, ਅੱਗ ਲਗਾ ਦਿਓ ਕੁਛ ਹੋਵੇ, ਤਾਂ ਕਿ ਉਹ ਦੁਬਾਰਾ ਕੰਪਨੀਆਂ ਨਾ ਢੀਂਡਸਾ ਜੀ ਦੁਬਾਰਾ ਯਾਨੀ ਕਿ ਰੀਸਾਈਕਲ ਹੋ ਕੇ ਉਹੀ ਗੰਦੇ ਲਿਫਾਫੇ ਸਾਡੇ ਘਰਾਂ 'ਚ ਫਿਰ ਆ ਜਾਂਦੇ ਨੇ।
ਜੇ ਆਪਾਂ ਗੱਲਬਾਤ ਕਰਦੇ ਹਾਂ ਕਿ ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ, ਉਹਦੇ ਵਿੱਚ ਕਿੰਨਾ ਕੁ ਕਿ ਜਿਹੜੇ ਕਸਟਮਰ ਹੈ ਜਾਂ ਤਾਂ ਤੁਸੀਂ ਵੀ ਕਿਤੇ ਨਾ ਕਿਤੇ ਖਾਣ ਪੀਣ ਨੇ, ਹੁਣ ਆਪਣੇ ਬੱਚੇ ਵੀ ਨੇ ਸਭ ਦੇ ਪਰਿਵਾਰ ਦੇ ਵਿੱਚ, ਤੇ ਬੱਚਿਆਂ ਨੂੰ ਆਪਾਂ ਕੀ ਸਮਝਾ ਗਾਈਡ ਕਰ ਸਕਦੇ ਹਾਂ ਜਾਂ ਕੀ ਆਪਾਂ ਕੁਝ ਗੱਲਬਾਤ ਕਹਿ ਸਕਦੇ ਹਾਂ ਕਿ ਜੀ ਤੁਸੀਂ ਖਾਣ ਤੋਂ ਪਹਿਲਾਂ ਪਹਿਲਾਂ ਕਿਹੜੇ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਉਹਨਾਂ ਨੂੰ, ਜਿਵੇਂ ਐਕਸਪਾਇਰੀ ਡੇਟ ਹੋ ਗਈ ਜਾਂ ਕੁਰਕੁਰੇ ਵਧੀਆ ਨੇ ਜੀ ਜਾਂ ਸਲਾਬੇ ਨੇ।
ਜੀ ਜੀ
ਕਈ ਵਾਰ ਦੇਖਿਆ ਹੋਣਾ ਕੋਈ ਚੀਜ਼ ਅਗਰ ਸਲਾਬ ਹੁੰਦੀ ਹੈ ਜਾਂ ਕੁਰਕੁਰੇ ਗਲਤ ਆ ਜਾਂਦੇ ਨੇ ਤਾਂ ਦੁਕਾਨਦਾਰ ਹੈ ਉਹ ਵੀ ਕਿਤੇ ਨਾ ਕਿਤੇ ਨੁਕਤਾਚੀਨੀ ਕਰਦਾ ਕਿ ਜੀ ਇਹ ਪਿੱਛੇ ਪੈਕ ਹੋ ਕੇ ਆਇਆ, ਮੇਰਾ ਕੀ ਕਸੂਰ ਹੈ, ਮੈਨੂੰ ਤਾਂ ਜਿਵੇਂ ਮਿਲਿਆ ਮੈਂ ਤਾਂ ਉਵੇਂ ਅੱਗੇ ਵੇਚ ਰਿਹਾ।
ਦੇਖੋ ਜੀ, ਦੁਕਾਨਦਾਰ ਨੇ ਤਾਂ ਪਤਾ ਨਹੀਂ ਕਿੰਨੇ ਲੋਨ ਲੈ ਕੇ ਆਪਣੀਆਂ ਯਾਨੀ ਕਿ ਇਹ ਚੀਜ਼ਾਂ ਖਰੀਦਦੇ ਨੇ, ਉਹਨਾਂ ਨੇ ਵੇਚਣੀ ਹੈ, ਉਹ ਆਪਣੀ ਚੀਜ਼ ਨੂੰ ਕਦੇ ਮਾੜਾ ਨਹੀਂ ਕਹਿਣਗੇ। ਪਰ ਸਾਡੀ ਜਿਹੜੀ ਅੱਜ ਦੀ ਜਨਰੇਸ਼ਨ ਆ ਉਹ ਯਾਨੀ ਫਾਸਟ ਫੂਡ ਮੈਦੇ ਤੇ ਜ਼ਿਆਦਾ ਆ ਗਈ ਹੈ। ਤੁਸੀਂ ਕੁਰਕੁਰੇ ਗੱਲ ਕਰਤੀ, ਮੈਂ ਕਹਿੰਦਾ ਅੱਜ ਕੋਈ ਅਜਿਹਾ ਘਰ ਦਿਖਾ ਦਿਓ ਜਿੱਥੇ ਰੋਜ਼ ਮੈਗੀ ਨਾ ਬਣਦੀ ਹੋਵੇ। 10 ਰੁਪਏ ਪੈਕਟ ਹੈ, ਉਹ ਹਰ ਘਰ 'ਚ ਬਣਦੀ ਹੈ। ਮੋਮੋਸ ਲਾ ਲਓ, ਠੀਕ ਹੈ, ਦੂਜਾ ਬਰਗਰ ਟਿੱਕੀਆਂ ਲਾ ਲਓ। ਇਹ ਲੋਕ ਨਾ ਜਿਹੜਾ ਆਪਣਾ ਅਸਲੀ ਖਾਣਾ ਘਰ ਦਾ, ਦਾਲ ਰੋਟੀ, ਉਹ ਛੱਡ ਕੇ ਬੱਚੇ ਇੱਧਰ ਜ਼ਿਆਦਾ ਚਲੇ ਗਏ। ਤਾਂ ਹੀ ਤੁਸੀਂ ਦੇਖ ਲਓ ਅੱਜ ਮੈਂ ਕਹਿੰਦਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੀ ਗੱਲ ਕਰਦਾ, ਬੱਚਿਆਂ ਦੀਆਂ ਨਿਗਾਹਾਂ ਕਮਜ਼ੋਰ ਨੇ, ਬੱਚੇ ਬਹੁਤ ਜ਼ਿਆਦਾ ਕਮਜ਼ੋਰ ਪੈਦਾ ਹੋ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਮਾਂ ਪਿਓ ਵੀ ਫਾਸਟ ਫੂਡ ਜ਼ਿਆਦਾ ਖਾਂਦੇ ਨੇ ਤੇ ਜਿਹੜਾ ਘਰ ਦਾ ਓਰੀਜਨਲ ਖਾਣਾ ਉਹਦੇ ਤੋਂ ਦੂਰ ਹੋ ਰਹੇ ਨੇ।
ਜੀ, ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਜੀ ਕਿ ਕੱਲ ਕਿਤੇ ਕਿਤੇ ਸਾਨੂੰ ਮੌਕਾ ਮਿਲਿਆ ਬਾਹਰ ਕਿਤੇ ਸ਼ੂਟ ਕਰਨ ਦਾ, ਉੱਥੋਂ ਜਰਮਨ ਦੇ ਅੰਗਰੇਜ਼ ਆਏ ਹੋਏ ਸੀਗੇ ਤੇ ਅਸੀਂ ਉਹਨਾਂ ਨੂੰ ਕੋਲਡ ਡਰਿੰਕ ਵੀ ਕਿਹਾ ਕਿ ਤੁਸੀਂ ਕੋਲਡ ਡਰਿੰਕ ਪੀ ਲਓ।
ਜੀ ਜੀ
ਉਹਨਾਂ ਨੇ ਜੀ ਕੋਲਡ ਡਰਿੰਕ ਨੂੰ ਇੱਕ ਤਰ੍ਹਾਂ ਦਾ ਪੁਆਇਜ਼ਨ ਕਿਹਾ ਕਿ ਸਵੀਟ ਪੁਆਇਜ਼ਨ ਹੈ, ਇਹ ਜ਼ਹਿਰ ਹੈ ਯੂਥ ਲਈ।
ਜੀ ਜੀ
ਤਾਂ ਉਹ ਸਿੰਪਲ ਵਾਟਰ ਉਹਨਾਂ ਨੇ ਪੀਤਾ। ਤਾਂ ਅਗਰ ਆਪਾਂ ਆਪਣੇ ਗੱਲ ਕਰ ਲੈਂਦੇ ਹਾਂ ਇੰਡੀਅਨ ਦੀ, ਤਾਂ ਇੰਡੀਅਨ ਕਿਤੇ ਨਾ ਕਿਤੇ ਚਾਈਨੀਜ਼ ਫੂਡ ਹੋ ਗਿਆ, ਉਹ ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਅਪਣਾ ਰਹੇ ਨੇ। ਤਾਂ ਕੋਲਡ ਡਰਿੰਕ ਲਗਾ ਲਓ, ਵੀ ਬਹੁਤ ਜ਼ਿਆਦਾ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਬਣਦੇ ਜਾ ਰਹੇ ਨੇ। ਤਾਂ ਲੱਸੀ, ਦਹੀਂ, ਮੱਖਣ ਦੀ ਗੱਲ ਕਰਦੇ ਹਾਂ ਤਾਂ ਉਹ ਤਾਂ ਕਿਤੇ ਨਾ ਕਿਤੇ ਬਹੁਤ ਬੱਚੇ ਨੇ ਜਿਹੜੇ ਖਾਸ ਕਰ ਜੇ ਅੱਜ ਕੱਲ੍ਹ ਯੂਥ ਦੀ ਗੱਲ ਕਰਦੇ ਹਾਂ, ਉਹ ਬਹੁਤ ਦੂਰ ਹੁੰਦੇ ਜਾ ਰਹੇ ਨੇ। ਅਗਰ ਉਹੀ ਗੱਲ ਹੈ ਕਿ ਨਾ ਤਾਂ ਸਿਹਤ 'ਚ ਉਹਨਾਂ ਦੀ ਚੱਜ ਦੀ ਹੈ, ਨਾ ਪੜ੍ਹਾਈ 'ਚ ਅੱਗੇ ਨੇ, ਕਿਤੇ ਨਾ ਕਿਤੇ ਉਹ ਇੱਕ ਡੈਮੋ ਨੇ। ਜੇ ਹੁਣ ਆਪਾਂ ਕਹੀਏ ਪੁਰਾਣੀਆਂ ਖੁਰਾਕਾਂ ਜਿਹੜੀਆਂ, ਜੇ ਮੈਂ ਆਪਣੀ ਗੱਲ ਕਰਾਂ, ਮੈਂ 43 ਜਾਂ 44 ਸਾਲ ਦਾ ਹੋਣ ਵਾਲਾ, ਪਰ ਜੇ ਮੈਂ ਕੰਪੈਰੀਜ਼ਨ ਕਰਦਾ ਅੱਜ ਦੇ 22-23 ਸਾਲ ਦੇ ਜਵਾਕਾਂ ਨਾਲ, ਤਾਂ ਮੈਂ ਉਹਨਾਂ ਨੂੰ ਕਿਤੇ ਨਾ ਕਿਤੇ ਯੰਗ ਦਿਖਦਾ ਤੇ ਕਿਤੇ ਨਾ ਕਿਤੇ ਮੇਰੀ ਸਿਹਤ ਤੰਦਰੁਸਤ ਦਿਖਦੀ ਹੈ।
ਹਾਂਜੀ,
ਸ਼ਾਇਦ ਇਹ ਕਾਰਨ ਹੋ ਸਕਦਾ ਕਿ ਜਿਵੇਂ ਤੁਸੀਂ, ਤੁਹਾਡੀ ਵੀ ਸ਼ਾਇਦ ਮੈਨੂੰ ਲੱਗਦਾ ਇੰਨੀ ਉਮਰ ਹੋਣੀ ਹੈ, ਤਾਂ ਆਪਣੇ ਜਿਹੜੇ ਖੁਰਾਕਾਂ ਨੇ ਕਿਤੇ ਨਾ ਕਿਤੇ ਕੰਮ ਆਈਆਂ।
ਹਾਂ,
ਪਰ ਜੇ ਅੱਜ ਕੱਲ੍ਹ ਬੱਚਿਆਂ ਦੀ ਗੱਲ ਕਰਦੇ ਹਾਂ, ਜਾਂ ਤਾਂ ਉਹਨਾਂ ਨੂੰ ਜਿਹੜਾ ਫੂਡ ਹੈ ਜਿਹਨੂੰ ਆਪਾਂ ਗੱਲਬਾਤ ਕਰ ਲੈਂਦੇ ਹਾਂ, ਕੋਲਡ ਡਰਿੰਕ ਹੋ ਗਿਆ, ਨਿਊਡਲਸ ਹੋ ਗਏ, ਬਰਗਰ ਹੋ ਗਏ, ਚਾਈਨੀਜ਼ ਫੂਡ ਹੋ ਗਿਆ, ਇਹ ਜ਼ਿੰਦਗੀ ਦਾ ਹਿੱਸਾ ਬਣਿਆ, ਪਰ ਉਨੀ ਤਾਕਤ ਦੇਖਣ ਨੂੰ ਨਹੀਂ ਮਿਲਦੀ ਜਾਂ ਓਨੇ ਸਟੈਮਿਨਾ ਨਹੀਂ ਹੈਗਾ ਉਹਨਾਂ ਦੇ ਵਿੱਚ।
ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਜਿਵੇਂ ਉਹ ਜਰਮਨ ਬੰਦੇ ਦੀ ਗੱਲ ਕੀਤੀ, ਬਹੁਤ ਵਧੀਆ ਗੱਲ ਹੈ। ਉਹ ਕਿਉਂ ਨਹੀਂ ਕੋਲਡ ਡਰਿੰਕ ਪੀਂਦੇ? ਜਦਕਿ ਇਹ ਸਾਰੇ ਕੋਕ ਕਹਿ ਲਓ, ਥਮਸ ਅਪ ਕਹਿ ਲਓ, ਮੈਂ ਕਿਸੇ ਇੱਕ ਨਿੱਜੀ ਕੰਪਨੀ ਕਹਿ ਰਿਹਾ, ਸਾਰੇ ਕਹਿ ਲਓ, ਇਹ ਨਾ ਜਿਹੜੇ ਵੀ ਇਹ ਸਾਰੇ ਤਿਆਰ ਹੁੰਦੇ ਕੈਮੀਕਲਸ ਦੇ ਨਾਲ।
ਜੀ
ਤੇ ਹੁਣ ਆਪਾਂ ਪਹਿਲਾਂ ਤੁਸੀਂ ਗੱਲ ਕੀਤੀ ਦੁੱਧ, ਦਹੀਂ, ਮੱਖਣ ਦੀ, ਉਹ ਦੁੱਧ, ਦਹੀਂ, ਮੱਖਣ ਸਾਡੇ ਘਰ ਦਾ, ਠੀਕ ਹੈ।
ਜੀ ਜੀ
ਆਪਾਂ ਦੁੱਧ ਜ਼ਿਆਦਾ ਲੈ ਲਓ, ਉਹ ਮੱਖਣ ਹੀ ਕਰ ਸਕਦੇ ਹਾਂ, ਦਹੀਂ ਵੀ ਘੱਟ ਮਾਰ ਸਕਦੇ ਹਾਂ। ਉਹ ਹੈ ਸਾਡੀਆਂ ਪੌਸ਼ਟਿਕ ਖੁਰਾਕਾਂ, ਉਹਦੇ ਨਾਲ ਨਾ ਸਾਡੀ ਸਿਹਤ ਬਣਦੀ ਹੈ। ਪਰ ਜਿਹੜੇ ਕੋਲਡ ਡਰਿੰਕ ਹੋ ਗਏ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਚਿਪਸ, ਕੁਰਕੁਰੇ, ਹੈ ਨਾ, ਇਹ ਅੱਜ ਕੱਲ੍ਹ ਬੱਚੇ ਖਾਣ ਲੱਗੇ, ਬਰਗਰ, ਹੋਟ ਡੋਗ, ਅੱਜ ਕੱਲ੍ਹ ਕਮਜ਼ੋਰ ਕਿਉਂ ਹੋ ਰਹੇ ਨੇ?
ਜੀ
ਇਹੀ ਕਾਰਨ ਹੈ। ਜਿਵੇਂ ਤੁਸੀਂ ਕਿਹਾ ਵੀ ਤੁਹਾਡੀ ਉਮਰ 42 ਸਾਲ ਹੈ, ਤਾਂ ਮੇਰੀ ਉਮਰ ਇਹ ਨੀਅਰ ਅਬਾਊਟ 40 42 ਹੈ। ਅਸੀਂ ਤਾਂ ਠੀਕ ਆਪਣੇ ਆਪ ਨੂੰ ਮੰਨਦੇ ਹਾਂ ਕਿਉਂਕਿ ਅਸੀਂ ਅੱਜ ਕੋਲਡ ਡਰਿੰਕ ਨੂੰ ਘੱਟ ਯੂਜ਼ ਕਰਦੇ ਹਾਂ ਤੇ ਅਸੀਂ ਮੈਗੀ ਨੂੰ ਘੱਟ ਯੂਜ਼ ਕਰਦੇ ਹਾਂ। ਅਸੀਂ ਆਪਣੇ ਜਿਹੜਾ ਸਾਡੇ ਘਰ ਦਾ ਖਾਣਾ ਹੱਥ ਦਾ ਤਿਆਰ ਕੀਤਾ ਹੋਇਆ ਉਹ ਖਾਂਦੇ ਹਾਂ, ਆਪਣੇ ਸਾਹਮਣੇ ਬਣਿਆ ਹੋਇਆ।
ਜੀ ਜੀ। ਤਾਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਆਪਾਂ ਕੀ ਅਪੀਲ ਕਰ ਸਕਦੇ ਹਾਂ, ਯੂਥ ਨੂੰ ਕੀ ਅਪੀਲ ਕਰ ਸਕਦੇ ਹਾਂ ਕਿ ਕਹਿੰਦੇ ਕਿ ਜੇ ਡਾਈਟ ਅੱਛੀ ਹੋਵੇਗੀ ਤਾਂ ਹੀ ਕਿਤੇ ਨਾ ਕਿਤੇ ਬੰਦਾ ਤੰਦਰੁਸਤ ਨਜ਼ਰ ਆਉਂਦਾ ਹੈ। ਜੇ ਆਪਾਂ ਆਪਣੀ ਸਿਹਤ ਨੂੰ ਹੀ ਖਿਲਵਾੜ ਕਰਦੇ ਰਹਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ 30 ਸਾਲ ਤੱਕ ਜੇ ਦੇਖਿਆ ਜਾਵੇ ਤਾਂ ਬੱਚੇ ਨੇ ਜਾਂ ਓਵਰ ਜਦੋਂ ਓਲਡ ਹੋ ਜਾਣਗੇ ਕਿ ਉਹ ਆਪਣੀ ਸਿਹਤ ਵੱਲ ਧਿਆਨ ਦੇ ਪਾਉਣਗੇ।
ਜੀ।
ਕਿਤੇ ਨਾ ਕਿਤੇ ਬਿਮਾਰ ਵੀ ਹੋਣਗੇ, ਖਰਚਾ ਵੀ ਬਹੁਤ ਜ਼ਿਆਦਾ ਕਰਨਾ ਪਏਗਾ। ਤੁਹਾਨੂੰ ਪਤਾ ਹੀ ਹੈ ਕਿ ਇੰਡੀਆ ਦੇ ਵਿੱਚ ਮੈਡੀਕਲ ਹੈ ਉਹ ਬਹੁਤ ਹੀ ਜ਼ਿਆਦਾ ਕੋਸਟਲੀ ਹੈ, ਬੜਾ ਸਿਹਤ ਨੂੰ ਬੜੀ ਆਪਾਂ ਤਾਂ ਇਹੀ ਕਹਿੰਦੇ ਹਾਂ ਕਿ ਧਿਆਨ ਨਾਲ ਰੱਖੋ। ਤਾਂ ਤੁਸੀਂ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਯੂਥ ਨੂੰ ਖਾਸ ਕਰ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਢੀਂਡਸਾ ਸਾਹਿਬ ਇਹੀ ਅਪੀਲ ਕਰਨਾ ਚਾਹਾਂਗਾ ਤੁਹਾਡੇ ਦਰਸ਼ਕਾਂ ਨੂੰ ਤੇ ਸਾਰੇ ਦੇਸ਼ ਦੇ ਲੋਕਾਂ ਨੂੰ ਵੀ ਪਹਿਲੀ ਗੱਲ ਤਾਂ ਇਹ ਮੁੱਦਾ ਬਹੁਤ ਵਧੀਆ, ਦੇਖੋ, ਇਹ ਅਪੀਲ ਕਰ ਸਕਦੇ ਹਾਂ ਵੀ ਜਿਹੜੇ ਯੰਗਸਟਰ ਨੇ, ਖਾਸ ਕਰ ਬੱਚੇ, ਛੋਟੇ ਛੋਟੇ ਬੱਚੇ 18 ਤੋਂ ਘੱਟ, ਉਹ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨ। ਤੇ ਥੋੜਾ ਜਿਹਾ ਗਲਤੀ ਉਹਨਾਂ ਦੀ ਨਹੀਂ ਹੈ, ਗਲਤੀ ਉਹਨਾਂ ਦੇ ਮਾਂ-ਬਾਪ ਦੀ ਵੀ ਹੈ, ਜਿਹੜੇ ਕਿ ਅੱਜ ਕੱਲ੍ਹ ਨਾ ਆਪਣਾ ਸੱਭਿਆਚਾਰ ਭੁੱਲ ਕੇ ਵੈਸਟਰਨ ਕਲਚਰ ਵੜ ਗਏ ਨੇ।
ਜੀ।
ਤੇ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਸਾਰੇ ਨਹੀਂ, ਕੁਝ ਘਰ ਐਸੇ ਨੇ, ਮਾਵਾਂ ਮੋਬਾਈਲਾਂ ਤੇ ਵੜ ਗਈਆਂ, ਰੋਟੀਆਂ ਬਣਾਉਂਦੀਆਂ ਨਹੀਂ, ਠੀਕ ਹੈ, ਬੱਚਾ ਬੋਲ ਰਹੀ ਹੈ, ਬੇਟੇ ਆਰਡਰ ਕਰ ਦੇ, ਉਹ ਬਾਹਰੋਂ ਪਤਾ ਨਹੀਂ ਕੈਸਾ ਖਾਣਾ ਆਉਂਦਾ, ਕੈਸਾ ਨਹੀਂ ਆਉਂਦਾ, ਬੱਚੇ ਉਹ ਖਾਂਦੇ ਨੇ, ਬਿਮਾਰ ਹੁੰਦੇ ਨੇ। ਬਾਅਦ ਉਹ ਮਾਂ ਪਿਓ ਨੂੰ ਵੀ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਵਧੀਆ ਪੌਸ਼ਟਿਕ ਖਾਣਾ ਤਿਆਰ ਕਰਕੇ ਦਿਓ। ਅੱਜ ਦੇਖੋ, ਬੱਚਿਆਂ ਦੀ ਉਮਰ ਹੈਗੀ ਹੈ ਵੱਧ ਤੋਂ ਵੱਧ ਆਪਣੀ 50 ਸਾਲ, 60 ਸਾਲ, ਕੱਲ੍ਹ ਨੂੰ ਉਹ ਟਾਈਮ ਆ ਜਾਏਗਾ, ਫਿਰ ਬੱਚੇ 30 ਸਾਲ, 35 ਸਾਲ ਇਹ ਏਜ ਰਹਿ ਜਾਏਗੀ। ਇਹ this is not a good for India, ਸੱਚੀ।
ਜੀ। ਅੱਛਾ, ਜਾਂਦਿਆਂ ਦੇ ਇੱਕ ਹੋਰ ਮੇਰੇ ਬੰਦੇ ਨੇ ਇੱਕ ਮੈਸੇਜ ਕਰਿਆ ਆਪਾਂ ਨੂੰ, ਹਰਨਾਮ ਸਿੰਘ ਨੇ USA ਤੋਂ, ਉਹ ਆਪਣਾ ਪ੍ਰੋਗਰਾਮ ਲਾਈਵ ਦੇਖ ਰਹੇ ਨੇ। ਉਹ ਕਹਿੰਦੇ ਨੇ ਜੀ ਕਿ ਅਗਰ ਪੰਜਾਬ ਦੀ ਗੱਲ ਕਰੀਏ, ਕਿਤੇ ਨਾ ਕਿਤੇ 6-6 ਫੁੱਟ ਦੇ ਗੱਭਰੂ ਨਜ਼ਰ ਆਉਂਦੇ ਸੀਗੇ, ਖਾਣਾ ਪੀਣਾ, ਦੁੱਧ, ਦਹੀਂ, ਮੱਖਣ ਆਮ ਘਰ ਹੁੰਦਾ ਸੀ, ਪਰ ਕਿਤੇ ਨਾ ਕਿਤੇ ਸਾਡਾ ਪੰਜਾਬ ਹੁਣ ਨਸ਼ਿਆਂ ਦੇ ਵਿੱਚ ਦਲਦਲ ਵਿੱਚ ਫਸ ਗਿਆ ਹੈ। ਜਿਹੜਾ ਆਪਣਾ ਨਾਲ ਦਾ ਸੂਬਾ ਹੈ ਹਰਿਆਣਾ, ਕਹਿੰਦੇ ਉੱਥੇ ਦੇ ਅਗਰ ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖੋ, ਜਾਂ ਮੁੰਡੇ ਹੋਣ ਜਾਂ ਕੁੜੀਆਂ ਹੋਣ, ਕਹਿੰਦੇ ਉਹ ਹੁਣ ਵੀ ਕਿਤੇ ਨਾ ਕਿਤੇ ਸਿਹਤ ਤੇ ਤੰਦਰੁਸਤ ਨੇ ਉਹਨਾਂ ਦੀਆਂ। ਤੇ ਇਸ ਬਾਰੇ ਤੁਸੀਂ ਜਾਂਦੇ ਹੋਏ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਵਾਕਈ ਸਹੀ ਗੱਲ ਹੈ?
ਗੱਲ ਪਤਾ ਕੀ ਹੈ ਜੀ, ਗੱਲ ਉੱਥੇ ਆ ਜਾਂਦੀ ਹੈ ਕਿ ਅੱਜ ਕੱਲ ਪੰਜਾਬ ਜ਼ਿਆਦਾ ਵੈਸਟਰਨ ਕਲਚਰ ਵਿੱਚ ਵੜ ਗਿਆ, ਹਰਿਆਣਾ ਥੋੜਾ ਜਿਹਾ ਪਿਛੋਕੜ ਹੈ। ਤੇ ਦੇਖੋ, ਤੁਸੀਂ ਇਹ ਦੇਖ ਲਓ, ਅੱਜ ਪੰਜਾਬ ਦੇ ਵਿੱਚੋਂ ਕਿੰਨੇ ਖਿਡਾਰੀ ਨਿਕਲਦੇ ਨੇ। ਪਹਿਲਾਂ ਪੰਜਾਬ ਦੇ ਖਿਡਾਰੀ ਬਹੁਤ ਜ਼ਿਆਦਾ ਸਾਰੀ ਗੇਮਾਂ ਟੌਪ ਤੇ ਹੁੰਦੇ, ਕਬੱਡੀ ਲਾ ਲਓ, ਹਾਕੀ ਲਾ ਲਓ, ਕ੍ਰਿਕਟ ਲਾ ਲਓ। ਅੱਜ ਹਰਿਆਣੇ ਦੇ ਪਲੇਅਰ ਕਬੱਡੀ 'ਚ ਅੱਗੇ ਨੇ। ਕਿਉਂ? ਕਿਉਂਕਿ ਹਰਿਆਣੇ ਦੇ ਜਿਹੜੇ ਮਾਂ ਪਿਓ ਨੇ, ਉਹ ਅੱਜ ਵੀ ਉੱਥੇ ਬੈਕਵਰਡ ਏਰੀਆ ਥੋੜਾ, ਉਹ ਕੁਛ ਡਰਦੇ ਨੇ ਆਪਣੇ ਮਾਂ ਪਿਓ ਤੋਂ। ਤੇ ਪੰਜਾਬ ਦੇ ਜਿਹੜੇ ਬੱਚੇ ਨੇ, ਉਹ ਕੋਈ ਪੀਜੀ ਰਹਿਣ ਲੱਗ ਗਿਆ, ਬਾਹਰ ਰਹਿੰਦੇ ਨੇ, ਖਾਣਾ ਪੀਣਾ ਇਹੋ ਜਿਹਾ ਹੋ ਗਿਆ। ਤੁਸੀਂ ਇਹ ਦੇਖ ਲਓ ਵੀ ਤੁਸੀਂ ਬੜੀ ਵਧੀਆ ਗੱਲ ਉਠਾਈ ਹੈ ਵੀ ਸਪੋਰਟਸਮੈਨ ਅੱਜ ਪੰਜਾਬ ਤੋਂ ਨਿਕਲਦਾ ਹੀ ਨਹੀਂ, ਅੱਜ ਜ਼ਿਆਦਾਤਰ ਸਪੋਰਟਸਮੈਨ ਨਿਕਲਦਾ ਹਰਿਆਣੇ ਚੋਂ, ਕਿਉਂਕਿ ਹਰਿਆਣਾ ਥੋੜਾ ਜਿਹਾ ਉੱਥੇ ਪ੍ਰਭਾਵ ਦੇਖੋ ਢੀਂਡਸਾ ਜੀ ਪੈਂਦਾ ਹੈ। ਮਾਂ ਪਿਓ ਸਖਤ ਹੋਣਗੇ ਤਾਂ ਬੱਚੇ ਆਟੋਮੈਟਿਕ ਡਰਨਗੇ, ਉਹਨਾਂ ਦੀ ਗੱਲ ਮੰਨਣਗੇ। ਪੰਜਾਬ 'ਚ ਇਹ ਨਹੀਂ ਹੋ ਰਿਹਾ।
ਜੀ ਜੀ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਦਰਸ਼ਕਾਂ ਨੂੰ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸਰ।
ਤਾਂ ਦਰਸ਼ਕੋ, ਇਹ ਸਨ ਆਪਣੇ ਦਰਸ਼ਕ ਜੋ ਕਿ ਆਪਣੇ ਕੀਮਤੀ ਵਿਚਾਰ ਆਪਣੇ ਨਾਲ ਸਾਂਝੇ ਕਰ ਰਹੇ ਸੀਗੇ। ਤਾਂ ਮੈਂ ਵੀ ਆਪਣੇ ਚੈਨਲ Dhindsa Channel ਮਾਧਿਅਮ ਰਾਹੀਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਖਾਓ ਪੀਓ ਮਨ ਮਨ ਬਾਂਝੀ ਨਾਲ, ਕੱਪੜਾ ਪਾਓ ਜਗ ਜਾਤਾ। ਤਾਂ ਇੱਕ ਕਹਾਵਤ ਹੈ ਜਿਹੜੀ ਕਿ ਅਗਰ ਤੁਸੀਂ ਖਾਣਾ ਪੀਣਾ ਹੈ ਤਾਂ ਮਨ ਭਾਉਂਦਾ ਖਾਓ, ਤੇ ਜੇ ਕੱਪੜੇ ਪਾਉਣੇ ਨੇ ਉਹ ਜੱਗ ਪਾਉਂਦੇ, ਕਿ ਜਿਹੜੇ ਤੁਹਾਡੇ ਕੱਪੜੇ ਨੇ ਉਹ ਕਿਤੇ ਨਾ ਕਿਤੇ ਜੋ ਸਮਾਜ ਹੈ, ਜੋ ਕਿਤੇ ਨਾ ਕਿਤੇ ਨਾ ਸਮਾਜ ਦੇ ਵਿੱਚ ਆਪਾਂ ਵਿਚਰਦੇ ਹਾਂ, ਉਹਨਾਂ ਨੂੰ ਕਿਤੇ ਨਾ ਕਿਤੇ ਦੇਖਦੇ ਹੋਏ ਸ਼ਰਮ ਨਾ ਆਵੇ ਕਿ ਇਸ ਬੱਚੇ ਨੇ ਕੀ ਪਾਇਆ ਹੋਇਆ। ਤਾਂ ਫੈਸ਼ਨ ਹੈ, ਦੁਨੀਆ ਪਾ ਰਹੀ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਨਹੀਂ ਪਾਉਣਾ ਚਾਹੀਦਾ, ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਵੀ ਖਾਣ ਪੀਣ ਵੱਲ ਤੇ ਆਪਣੇ ਪਹਿਰਾਵੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਤਾਂ ਮੈਂ ਸੁਰਿੰਦਰ ਸਿੰਘ ਢੀਂਡਸਾ ਆਪਾਂ ਜੇ ਗੱਲ ਕਰਾਂ Dhindsa Channel ਵੱਲੋਂ, ਤਾਂ ਦਰਸ਼ਕਾਂ ਨੂੰ ਇਹੀ ਅਪੀਲ ਕਰਨਾ ਕਿ ਤੁਸੀਂ ਵੱਧ ਤੋਂ ਵੱਧ ਆਪਣਾ ਖਾਣ ਪੀਣ ਸੁਧਾਰੋ ਤੇ ਸਿਹਤ ਜਿਹੜੀ ਉਹਨੂੰ ਤੰਦਰੁਸਤ ਰੱਖੋ, ਕਿਉਂ ਕਹਿੰਦੇ ਨੇ ਕਿ ਜਾਨ ਹੈ ਤਾਂ ਜਹਾਨ ਹੈ। ਤੇ ਤੁਹਾਡੇ ਕੋਲੇ ਅਗਰ ਸਰੀਰ ਦੇ ਵਿੱਚ ਜਾਨ ਹੈ ਤਾਂ ਤੁਸੀਂ, ਮੈਨੂੰ ਲੱਗਦਾ ਹੈ ਕਿ ਅੱਛਾ ਜੀਵਨ ਬਤੀਤ ਕਰ ਸਕਦੇ ਹੋ। ਤਾਂ ਦਰਸ਼ਕੋ, ਅਗਰ ਸਾਤੋਂ ਕੋਈ ਮਤਲਬ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਕੋਈ ਆਪਣੇ ਵਿਚਾਰ ਆ ਜਿਹੜੇ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਤਾਂ ਜਾਂਦੇ ਹੋਏ ਮੈਂ ਸੁਰਿੰਦਰ ਸਿੰਘ ਢੀਂਡਸਾ ਫਿਰ ਇਹੀ ਜਾਂਦੇ ਤੋਂ ਇਜਾਜ਼ਤ ਲੈਣਾ ਕਿ ਨਵੇਂ ਵਿਸ਼ੇ ਦੇ ਲੈ ਕੇ ਤੁਹਾਡੇ ਨਾਲ ਫਿਰ ਰੂਬਰੂ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।